ਇਹ ਵੀਡੀਓ ਦੇਖ ਕੇ ਸੋਚਣ 'ਤੇ ਮਜਬੂਰ ਹੋ ਜਾਣਾ ਹੈ ਕਿ ਆਪਣੀ ਜ਼ਿੰਦਗੀ ਸਿਰਫ ਮੋਬਾਇਲਾਂ ਤੱਕ ਹੀ ਸੀਮਿਤ ਰਹਿ ਗਈ ਹੈ। ਜਦੋਂ ਦੇ ਮੋਬਾਇਲ ਆਏ ਆ, ਇੰਟਰਨੈਟ ਆਇਆ, ਆਪਾਂ ਇਸ ਤੋਂ ਬਿਨਾਂ ਸੋਚਣਾ ਹੀ ਬੰਦ ਕਰਤਾ। ਜਦੋਂ ਮੋਬਾਇਲ ਇੰਟਰਨੈਟ ਨਹੀਂ ਹੁੰਦਾ ਸੀ ਤਾਂ ਆਪਾਂ ਇੱਕ ਅਲੱਗ ਹੀ ਜ਼ਿੰਦਗੀ ਜਿਉਂਦੇ ਸੀ। ਹੁਣ ਬੱਚਿਆਂ ਦਾ ਬਚਪਨ ਸਿਰਫ ਮੋਬਾਇਲਾਂ ਨੇ ਖਰਾਬ ਕਰਤਾ। ਅੱਜ ਕੱਲ੍ਹ ਦੇ ਬੱਚੇ ਮੋਬਾਇਲਾਂ ਤੋਂ ਬਿਨਾਂ ਨਹੀਂ ਰਹਿੰਦੇ। ਛੋਟੇ ਤਾਂ ਛੋਟੇ, ਇੱਥੋਂ ਤੱਕ ਕਿ ਵੱਡੇ ਵੀ ਮੋਬਾਇਲਾਂ ਦਾ ਸ਼ਿਕਾਰ ਹੋ ਰਹੇ ਨੇ। ਮੋਬਾਇਲ ਨੇ ਆਪਾਂ ਨੂੰ ਬੰਧਤ ਬਣਾ ਕੇ ਰੱਖਤਾ। ਇੱਕ ਤਰ੍ਹਾਂ ਨਾਲ ਆਪਾਂ ਮੋਬਾਇਲ ਦੇ ਵਿੱਚ ਬੰਨ੍ਹੇ ਗਏ ਹਾਂ। ਦੁਨੀਆ ਦੇ ਵਿੱਚ ਕੀ ਹੁੰਦਾ, ਕੀ ਨਹੀਂ ਹੁੰਦਾ, ਇਹ ਸਭ ਕੁਝ ਆਪਾਂ ਮੋਬਾਇਲਾਂ 'ਤੇ ਹੀ ਚੈੱਕ ਕਰਦੇ ਹਾਂ। ਉਹ ਦਿਨ ਬਹੁਤ ਵਧੀਆ ਹੁੰਦੇ ਸੀ ਜਦੋਂ ਆਪਾਂ ਫੋਨ ਤੋਂ ਬਿਨਾਂ ਆਪਣੇ ਪਰਿਵਾਰ ਨਾਲ ਇਕੱਠੇ ਬੈਠਦੇ ਸੀ। ਸਾਰੇ ਰਲ ਕੇ ਬੈਠ ਕੇ ਦੁੱਖ ਸੁੱਖ ਸਾਂਝੇ ਕਰਦੇ ਸੀ। ਮੋਬਾਇਲ ਨੇ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਸਭ ਦੂਰ ਕਰਤੇ। ਪਹਿਲਾਂ ਇੱਕ ਦੂਜੇ ਨੂੰ ਮਿਲ ਕੇ ਹਾਲ ਚਾਲ ਪੁੱਛਦੇ ਸੀ, ਅੱਜ ਕੱਲ੍ਹ ਬਸ ਮੋਬਾਇਲ 'ਤੇ ਪੁੱਛ ਲੈਂਦੇ ਹਾਂ। ਕਿਸੇ ਨੂੰ ਮਿਲਣ ਦਾ ਕਿਸੇ ਕੋਲ ਸਮਾਂ ਹੀ ਨਹੀਂ ਰਿਹਾ। ਪਹਿਲਾਂ ਬੱਚੇ ਸਾਰੇ ਰਲ ਮਿਲ ਕੇ ਗੇਮਾਂ ਖੇਡਦੇ, ਖੇਡਾਂ ਖੇਡਦੇ, ਬਾਤਾਂ ਪਾਉਂਦੇ। ਹੁਣ ਮੋਬਾਇਲ ਨੇ ਇੰਨਾ ਬਿਜ਼ੀ ਕਰਤਾ ਕਿ ਕਿਸੇ ਕੋਲ ਗੱਲ ਕਰਨ ਦਾ ਵੀ ਸਮਾਂ ਨਹੀਂ ਰਿਹਾ। ਅੱਗੇ ਹਾਲ ਚਾਲ ਪੁੱਛਣਾ ਵੀ ਹੁੰਦਾ ਤਾਂ ਅਗਲੇ ਦੇ ਘਰ ਜਾਂਦੇ, ਮਿਲ ਕੇ ਗੱਲਾਂ ਕਰਦੇ। ਹੁਣ ਸਭ ਕੁਝ ਮੋਬਾਇਲ 'ਤੇ ਹੀ ਸੀਮਿਤ ਹੋ ਗਿਆ। ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ? ਕਮੈਂਟ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।